ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਏ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ। ਪਿਛਲੇ ਦਿਨੀਂ ਭਾਰਤ ਪਾਕ ਜੰਗ ਦੇ ਵਿੱਚ ਪੰਜਾਬ ਵਿੱਚ ਬਲੈਕ ਆਊਟ ਕੀਤਾ। ਬਲੈਕ ਆਊਟ ਦਰਬਾਰ ਸਾਹਿਬ ਵੀ ਹੋਇਆ, ਵੀਡੀਓ ਤੇ ਖਬਰਾਂ ਬਾਹਰ ਆ ਗਈਆਂ। ਔਰ ਇਹ ਅੱਜ ਹੀ ਨਹੀਂ, ਇੱਕ ਸਮਾਂ ਹੁੰਦਾ ਸੀ ਕਿ ਪੰਜਾਬ 'ਚ ਮੁਗਲਾਂ ਦਾ ਰਾਜ ਹੁੰਦਾ ਸੀ, ਲਾਹੌਰ ਤੇ ਉਹਨਾਂ ਦਾ ਕਬਜ਼ਾ ਹੁੰਦਾ ਸੀ। ਇਹ ਇਤਿਹਾਸ ਗਵਾਹ ਹੈ। ਜੇ ਨਾਦਰ ਸ਼ਾਹ ਆਇਆ ਤੇ ਤਾਂ ਉਸਨੇ ਅੰਮ੍ਰਿਤਸਰ ਸਾਹਿਬ ਤੇ ਪੰਜਾਬ ਤੇ ਕਹਿਰ ਢਾਇਆ। ਜੇ ਅਹਿਮਦ ਸ਼ਾਹ ਅਬਦਾਲੀ ਆਇਆ ਤਾਂ ਉਸਨੇ ਕਹਿਰ ਢਾਇਆ। ਔਰ ਇੱਕ ਇਤਿਹਾਸ ਦੇ ਨਾਲ ਜਿਹੜੀ ਬਹੁਤ ਹੀ ਕੁਰਬਾਨੀ ਭਰੀ ਇਤਿਹਾਸ ਆ, ਜਿਹੜਾ ਮੈਂ ਪਹਿਲੇ ਜ਼ਿਕਰ ਕੀਤਾ ਕਿ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ। ਆਪਣੀ ਜਾਨ ਨੂੰ ਕੁਰਬਾਨ ਕਰ ਦੇਣਾ, ਆਪਣੇ ਜੀਵਨ ਨੂੰ ਗੁਰੂ ਦੇ ਲੇਖੇ ਲਾ ਦੇਣਾ, ਇਹ ਹਿੱਸੇ ਆਇਆ ਮੁਗਲਾਂ ਦੇ ਟਾਈਮ ਸਮੇਂ ਭਾਈ ਮਨਸਾ ਸਿੰਘ ਜੀ। ਭਾਈ ਮਨਸਾ ਸਿੰਘ ਜੀ ਉਹ ਸ਼ਖਸੀਅਤ ਹੋਏ ਆ ਜਿਨ੍ਹਾਂ ਨੇ ਆਪਣੀ ਜਾਨ ਤਾਂ ਕੁਰਬਾਨ ਕਰ ਦਿੱਤੀ, ਪਰ ਦਰਬਾਰ ਸਾਹਿਬ ਹਨੇਰਾ ਨਹੀਂ ਹੋਣ ਦਿੱਤਾ। ਮੁਗਲਾਂ ਨੇ ਅੰਮ੍ਰਿਤਸਰ ਸ਼ਹਿਰ ਤੇ ਕਬਜ਼ਾ ਕਰ ਲਿਆ, ਸਿੰਘਾਂ ਨੂੰ ਜੰਗਲਾਂ 'ਚ ਜਾਣਾ ਪੈ ਗਿਆ ਔਰ ਸਿੱਖਾਂ ਦਾ, ਸਿੰਘਾਂ ਦਾ ਸ਼ਰੇਆਮ ਪਰਿਵਾਰਾਂ ਦਾ ਕਤਲੇਆਮ ਕਰਨ ਦਾ ਹੁਕਮ ਦਿੱਤਾ। ਅੰਮ੍ਰਿਤਸਰ ਸ਼ਹਿਰ ਦੇ ਚੱਪੇ ਚੱਪੇ ਤੇ ਮੁਗਲ ਫੌਜਾਂ ਨੇ ਚੌਂਕੀਆਂ ਬਿਠਾ ਲਈਆਂ। ਚੌਂਕੀਆਂ ਬਿਠਾਉਣ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਤੇ ਵੀ ਕਬਜ਼ਾ ਕਰ ਲਿਆ। ਸਰੋਵਰ ਦੇ ਦੁਆਲੇ ਆਪਣੇ ਮੁਗਲੀਆ ਫੌਜੀ ਬਿਠਾਤੇ ਤਾਂ ਸਿੱਖ ਜੰਗਲ ਦੇ ਵਿੱਚ ਇਕੱਤਰਤਾ ਕਰ ਰਹੇ ਆ।
ਔਰ ਇਕੱਤਰਤਾ ਕਰਦੇ ਅਗਲੀ ਲੜਾਈ ਦੀ ਬਿਉਂਤ ਬਣਾਉਂਦੇ ਆ ਔਰ ਨਾਲੇ ਸੋਚਦੇ ਆ ਕਿ ਸ਼੍ਰੀ ਦਰਬਾਰ ਸਾਹਿਬ ਤੇ ਹਨੇਰਾ ਆ। ਸਾਡੀ ਜ਼ਿੰਦਗੀ 'ਚ ਤਾਂ ਹਨੇਰਾ ਹੋ ਸਕਦਾ, ਪਰ ਸਾਡੇ ਘਰ 'ਚ ਤਾਂ ਅੰਧੇਰਾ ਹੋ ਸਕਦਾ, ਪਰ ਜਿਹੜਾ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਸਾਹਿਬ ਦਾ ਘਰ ਹੈ, ਉਹ ਦੁਨੀਆ ਦੇ ਜੀਵਨ 'ਚ ਚਾਨਣ ਮਨਾਰਾ ਹੈ, ਚਾਨਣ ਹੈ, ਚਾਨਣ ਦਾ ਘਰ ਹੈ। ਉੱਥੇ ਅੰਧੇਰਾ ਅਸੀਂ ਹੋਣ ਨਹੀਂ ਦੇਵਾਂਗੇ, ਆਪਣੀਆਂ ਜਾਨਾਂ ਕੁਰਬਾਨ ਕਰ ਦਾਂਗੇ। ਵਿਚਾਰ ਹੋਇਆ ਕਿ ਕਿਹੜਾ ਸਿੰਘ ਇਹ ਸੇਵਾ ਲਏਗਾ ਜਿਹੜਾ ਆਪਣੀ ਜਾਨ ਖਤਰੇ 'ਚ ਪਾ ਕੇ ਸ਼੍ਰੀ ਦਰਬਾਰ ਸਾਹਿਬ 'ਚ ਨਾਲੇ ਤਾਂ ਝਾੜੂ ਪੋਚੇ ਦੀ ਸੇਵਾ ਕਰੇਗਾ, ਨਾਲੇ ਦੀਵਾ ਬੱਤੀ ਜਲਾ ਕੇ ਆਏਗਾ ਔਰ ਉੱਥੇ ਦੀ ਸੇਵਾ ਪੂਰੀ ਕਰੇਗਾ। ਤਾਂ ਭਾਈ ਮਨਸਾ ਸਿੰਘ ਹੁਣੀ ਖਾਲਸਾ ਫੌਜ ਦੀ ਇਕੱਤਰਤਾ ਤੋਂ ਉੱਠੇ। ਉਹਨਾਂ ਨੇ ਕਿਹਾ ਕਿ ਖਾਲਸਾ ਪੰਥ ਇਹ ਸੇਵਾ ਮੇਰੇ ਲੇਖੇ ਲਾਵੇ। ਤਾਂ ਜੈਕਾਰੇ ਵੱਜੇ, ਭਾਈ ਮਨਸਾ ਸਿੰਘ ਜੀ ਵਾਸਤੇ ਅਰਦਾਸ ਕੀਤੀ, ਗੁਰੂ ਮਹਾਰਾਜ ਇਹ ਆਪਣੀ ਸੇਵਾ 'ਚ ਸਫਲ ਹੋਣ। ਤਾਂ ਭਾਈ ਮਨਸਾ ਸਿੰਘ ਜੀ ਆਪਣਾ ਜੰਗਲ 'ਚੋਂ ਨਿਕਲ ਕੇ ਭੇਸ ਬਦਲ ਕੇ ਦਰਬਾਰ ਸਾਹਿਬ ਆਏ। ਉੱਥੇ ਇੱਕ ਖੱਡੇ 'ਚ ਦਿਨ ਕੱਟਿਆ। ਰਾਤ ਨੂੰ ਦੀਵਾ ਬੱਤੀ, ਗੰਧਕ, ਕੁਛ ਲੀਰਾਂ ਤੇ ਕੁੱਜੇ 'ਚ ਪਾ ਕੇ ਇੱਕ ਘੜਾ ਲਿਆ। ਰਾਤ ਦੇ ਹਨੇਰੇ ਵਿੱਚ ਘੜਾ ਸਰੋਵਰ 'ਚ ਪਾ ਕੇ ਆਪ ਉੱਤੇ ਤੈਰ ਕੇ ਦਰਬਾਰ ਸਾਹਿਬ ਪਹੁੰਚ ਗਏ। ਦੀਵਾ ਬੱਤੀ ਦੀ ਸੇਵਾ ਕੀਤੀ। ਦੀਵਾ ਬੱਤੀ ਦੀ ਸੇਵਾ ਕਰਨ ਤੋਂ ਬਾਅਦ ਉਹਨਾਂ ਨੇ ਫੇਰ ਝਾੜੂ ਸਫਾਈ ਕੀਤੀ ਉੱਥੇ ਦੀ ਔਰ ਕੁਝ ਮਿੰਟ ਪਾਠ ਕੀਤਾ ਤੇ ਫਿਰ ਚਲੇ ਗਏ। ਲਗਾਤਾਰ ਇਹ ਸੇਵਾ ਕਈ ਦਿਨ ਚੱਲਦੀ ਰਹੀ ਤਾਂ ਮੁਗਲਿਆ ਫੌਜ ਨੂੰ ਸ਼ੱਕ ਪੈ ਗਿਆ ਕਿ ਕੋਈ ਨਾ ਕੋਈ ਆਣ ਕੇ ਇੱਥੇ ਦੀਵਾ ਬੱਤੀ ਕਰਕੇ ਜਾਂਦਾ ਹੈ। ਤਾਂ ਇੱਕ ਦਿਨ ਰਾਤ ਨੂੰ ਤਾੜ ਰੱਖੀ, ਜਦੋਂ ਭਾਈ ਸਾਹਿਬ ਸਰੋਵਰ ਵਿੱਚ ਘੜੇ ਤੇ ਤੈਰ ਕੇ ਜਾ ਰਹੇ ਸੀ ਤੇ ਬਾਹਰੋਂ ਤਮੰਚਿਆਂ ਨਾਲ, ਬੰਦੂਕਾਂ ਨਾਲ ਬਰੂਦ ਮਾਰ ਕੇ, ਗੋਲੀਆਂ ਮਾਰ ਕੇ ਭਾਈ ਸਾਹਿਬ ਦੇ ਸਰੀਰ ਨੂੰ ਛਲਣੀ ਛਲਣੀ ਕਰਤਾ ਔਰ ਉਹ ਉੱਥੇ ਹੀ ਸ਼ਹਾਦਤ ਪਾ ਗਏ। ਜਦ ਤੱਕ ਉਹਨਾਂ ਦਾ ਜੀਵਨ ਰਿਹਾ, ਤਦ ਤੱਕ ਉਹਨਾਂ ਨੇ ਆਪਣੀ ਸੇਵਾ ਜੋ ਗੁਰੂ ਸਾਹਿਬ ਨੇ ਲਾਈ ਸੀ, ਪੰਥ ਨੇ ਲਾਈ ਸੀ, ਉਹ ਨਿਭਾਉਂਦੇ ਰਹੇ। ਸ਼ਹਾਦਤ ਤਾਂ ਪ੍ਰਵਾਨ ਕਰ ਲਈ, ਪਰ ਚਾਨਣ ਦੇ ਘਰ ਅੰਧੇਰਾ ਨਹੀਂ ਹੋਣ ਦਿੱਤਾ ਜਦ ਤੱਕ ਉਹ ਜੀਂਦੇ ਰਹੇ। ਔਰ ਇਹ ਜਿਹੜਾ ਗੁਰੂ ਰਾਮਦਾਸ ਦਾ ਘਰ ਦੁਨੀਆ ਦੇ ਘਰਾਂ 'ਚ ਚਾਨਣ ਕਰਦਾ, ਉੱਥੇ ਭਾਈ ਮਨਸਾ ਸਿੰਘ ਨੇ ਸੇਵਾ ਲਈ। ਇਹ ਕੁਰਬਾਨੀਆਂ ਛੋਟੀਆਂ ਨਹੀਂ ਹੈ। ਕੁਰਬਾਨੀ ਕਹਿਣਾ ਤੇ ਕੁਰਬਾਨੀ ਕਰਨ 'ਚ ਬੜਾ ਜ਼ਮੀਨ ਅਸਮਾਨ ਦਾ ਫਰਕ ਹੈ। ਗੱਲਾਂ ਕਹਿੰਦੇ ਕਰਨੀਆਂ ਬਹੁਤ ਸੌਖੀਆਂ ਸੌਖੀਆਂ, ਸੇਵਾ ਕਰਨੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਇਹਨਾਂ ਰਾਹਾਂ ਤੇ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਜਿਨ੍ਹਾਂ ਇਹਨਾਂ ਰਾਹਾਂ ਤੇ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਭਾਈ ਮਨਸਾ ਸਿੰਘ ਵਰਗੇ ਸ਼ਹੀਦਾਂ ਦੇ ਗੁਰੂ ਗੋਬਿੰਦ ਸਿੰਘ ਸਾਹਿਬ, ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ ਬੜੀ ਕਿਰਪਾਲਤਾ ਹੁੰਦੀ ਹੈ, ਤਾਂ ਸ਼ਹਾਦਤਾਂ ਹੁੰਦੀਆਂ। ਜਿਹੜਾ ਵੀ ਸ਼ਹਾਦਤ ਦਿੰਦਾ ਗੁਰੂ ਵਾਸਤੇ, ਉਹ ਸਿੱਧਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਗੋਦ 'ਚ ਬੈਠਦਾ। ਇਸ ਕਰਕੇ ਸਾਨੂੰ ਆਪਣੇ ਇਤਿਹਾਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਚਾਨਣ ਚਾਨਣ ਹੈ, ਗਿਆਨ ਦਾ ਚਾਨਣ, ਸ਼ਕਤੀ ਦਾ ਚਾਨਣ, ਅਕਾਲ ਪੁਰਖ ਦੀ ਰਹਿਮਤ ਦਾ ਚਾਨਣ। ਤੇ ਜਿਹੜੇ ਮਨੁੱਖ ਮੌਜੂਦਾ ਤਾਕਤਾਂ 'ਚ ਹੁੰਦੇ ਆ, ਉਹਨਾਂ ਨੂੰ ਭੁਲੇਖਾ ਪੈ ਜਾਂਦਾ ਕਿ ਸ਼ਾਇਦ ਅਸੀਂ ਜ਼ਿੰਦਗੀ ਭਰ, ਅਸੀਂ ਰਹਿੰਦੇ ਸੰਸਾਰ ਤੱਕ, ਦੀ ਦੁਨੀਆ ਤੱਕ ਇੱਥੇ ਕਬਜ਼ ਰਹਿਣਾ, ਪਰ ਉਹਨਾਂ ਦਾ ਭੁਲੇਖਾ ਬਹੁਤ ਦੂਰ ਹੋ ਜਾਂਦਾ। ਮੁਗਲਾਂ ਦਾ ਵੀ ਹੋ ਗਿਆ, ਅੰਗਰੇਜ਼ਾਂ ਦਾ ਵੀ ਭੁਲੇਖਾ ਦੂਰ ਹੋ ਗਿਆ। ਇਸ ਕਰਕੇ ਆਓ ਗੁਰੂ ਸਾਹਿਬ ਦੇ ਦੱਸੇ ਰਸਤੇ ਚੱਲੀਏ, ਗੱਜ ਕੇ ਬੁਲਾਈਏ ਫਤਿਹ। ਹਰ ਵਾਰ ਨਵੀਂ ਜਿਹੜੀ ਗੱਲ ਹੈ, ਖੋਜ ਅਧੀਨ ਗੱਲ ਹੈ, ਉਹ ਆਪ ਜੀ ਨਾਲ ਸਾਂਝੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।